ਝਾਕੀ ਸ਼ਾਮਲ ਕਰਨ ਤੇ ਸੀਐਮ ਦਾ ਇਨਕਾਰ ਹੈ। ਤਾਂ cm bhagwant mann ਦਾ ਵੱਡਾ ਬਿਆਨ ਸਾਹਮਣੇ ਆਇਆ ਹੈ ਕਿ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ rejected categories ਦੇ ਵਿੱਚ ਨਹੀਂ ਭੇਜਾਂਗੇ। ਸੀਐਮ ਨੇ ਕਿਹਾ ਹੈ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਊਧਮ ਸਿੰਘ ਸਾਡੇ ਹੀਰੋ ਨੇ। ਸੀਐਮ ਦਾ ਕਹਿਣਾ ਹੈ, ਇਹਨਾਂ ਦਾ ਮਾਣ ਸਨਮਾਨ ਕਰਨਾ ਅਸੀਂ ਜਾਣਦੇ ਹਾਂ, ਸਾਨੂੰ ਭਾਜਪਾ ਦੀ ਐਨਓਸੀ ਦੀ ਲੋੜ ਨਹੀਂ ਹੈ। ਭਾਰਤ ਨੂੰ ਪੰਜਾਬ ਨੂੰ ਭਾਰਤ ਪਰਵ ਦੇ ਵਿੱਚ ਝਾਕੀ ਸ਼ਾਮਲ ਕਰਨ ਦਾ ਸੱਦਾ ਮਿਲਿਆ ਹੈ। ਤਾਂ ਰੱਖਿਆ ਮੰਤਰਾਲੇ ਨੇ ਝਾਕੀ ਨੂੰ ਸ਼ਾਮਲ ਕਰਨ ਦਾ ਸੱਦਾ ਦਿੱਤਾ ਹੈ। ਦੱਸ ਦਈਏ ਕਿ ਜਿਨ੍ਹਾਂ ਸੂਬਿਆਂ ਦੀਆਂ ਝਾਕੀਆਂ ਨੂੰ ਕਿਸੇ ਕਾਰਨ ਛੱਬੀ ਜਨਵਰੀ ਦੀ ਪਰੇਡ ਦੇ ਵਿੱਚ ਸ਼ਾਮਲ ਨਹੀਂ ਕੀਤਾ ਗਿਆ, ਉਹਨਾਂ ਸਾਰੀਆਂ ਝਾਕੀਆਂ ਨੂੰ ਭਾਰਤ ਪਰਵ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਸੱਦਾ ਭੇਜਿਆ ਗਿਆ ਹੈ, ਜੋ ਕਿ ਲਾਲ ਕਿਲੇ ਦੇ ਵਿੱਚ ਤੇਈ ਜਨਵਰੀ ਤੋਂ ਇਕੱਤੀ ਜਨਵਰੀ ਤੱਕ ਚੱਲੇਗਾ। ਦਰਅਸਲ ਭਾਰਤ ਸਰਕਾਰ ਗਣਰਾਜ ਦਿਹਾੜੇ ਤੇ ਜਸ਼ਨਾਂ ਦੇ ਹਿੱਸੇ ਦੇ ਵਜੋਂ ਛੱਬੀ ਇਕੱਤੀ ਛੱਬੀ ਤੋਂ ਲੈ ਕੇ ਇਕੱਤੀ ਜਨਵਰੀ ਤੱਕ ਛੇ ਦਿਨਾਂ ਦੇ ਲਈ ਸ਼ਾਨਦਾਰ ਸਮਾਗਮ ਭਾਰਤ ਪਰਵ ਦਾ ਆਯੋਜਨ ਕਰ ਰਹੀ ਹੈ। ਭਾਰਤ ਪਰਵ ਦੀ ਸ਼ੁਰੂਆਤ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਹੋਈ ਸੀ ਔਰ ਅਤੇ ਇਸ ਸਾਲ ਦੋ ਹਜ਼ਾਰ ਵੀਹ ਤੱਕ ਇਹ ਹਰ ਸਾਲ ਲਾਲ ਕਿਲੇ ਦੇ ਸਾਹਮਣੇ ਗਿਆਨ ਮਾਰਗ ਤੇ ਆਯੋਜਿਤ ਕੀਤਾ ਜਾਂਦਾ ਹੈ। ਪਰ cm bhagwant mann ਨੇ ਟਵੀਟ ਕੀਤਾ ਹੈ ਔਰ ਟਵੀਟ ਲਿਖਿਆ ਹੈ, ਅਸੀਂ ਸਾਡੇ ਭਗਤ ਸਿੰਘ, ਰਾਜਗੁਰੂ, ਸੁਖਦੇਵ, ਲਾਲਾ ਲਾਜਪਤ ਰਾਏ, ਊਧਮ ਸਿੰਘ, ਮਾਈ ਭਾਗੋ, ਕਰਤਾਰ ਸਰਾਭੇ, ਗਦਰੀ ਬਾਬੇ ਅਤੇ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਕੁਰਬਾਨੀਆਂ ਨੂੰ rejected categories ਦੇ ਵਿੱਚ ਨਹੀਂ ਭੇਜਣਾ। ਇਹ ਸਾਡੇ ਹੀਰੋ ਨੇ, ਇਹਨਾਂ ਦਾ ਮਾਣ ਸਨਮਾਨ ਕਰਨਾ ਅਸੀਂ ਜਾਣਦੇ ਹਾਂ, ਭਾਜਪਾ ਦੀ ਐਨਓਸੀ ਦੀ ਲੋੜ ਨਹੀਂ ਹੈ। ਤਾਂ ਸਿੱਧੇ ਤੌਰ ਤੇ ਮਨਾ ਕੀਤਾ ਗਿਆ ਹੈ ਔਰ ਇਹ ਭਾਰਤ ਭਰ ਦੇ ਵਿੱਚ ਭੇਜਣ ਤੋਂ ਇਨਕਾਰ ਕੀਤਾ ਗਿਆ ਹੈ। ਸਿੱਧੇ ਤੌਰ ਤੇ ਕਹਿ ਸਕਦੇ ਹਾਂ, ਉਹਨਾਂ ਨੇ ਇਹ ਲਿਖਿਆ ਹੈ cm bhagwant mann ਨੇ ਕਿ rejected categories ਦੇ ਵਿੱਚ ਨਹੀਂ ਭੇਜਿਆ ਜਾਏਗਾ। ਤਾਂ ਦੱਸ ਦਈਏ ਕਿ ਮਸਲਾ ਪਿਛਲੇ ਚਾਰ ਦਿਨ ਤੋਂ ਭਖਿਆ ਹੋਇਆ ਹੈ, ਖਾਸ ਤੌਰ ਤੇ ਜਦੋਂ ਜਿਸ ਦਿਨ ਇਹ ਚਿੱਠੀ ਪੰਜਾਬ ਨੂੰ ਮਿਲਦੀ ਹੈ, ਪੰਜਾਬ ਸਰਕਾਰ ਨੂੰ ਮਿਲਦੀ ਹੈ ਕਿ ਜਿਹੜੀਆਂ ਝਾਕੀਆਂ ਨੇ ਪੰਜਾਬ ਦੀਆਂ ਉਹਨਾਂ ਨੂੰ ਸਿਲੈਕਟ ਨਹੀਂ ਕੀਤਾ ਗਿਆ ਹੈ, ਉਸ ਦਿਨ ਤੋਂ ਸਵਾਲ ਖੜੇ ਕੀਤੇ ਗਏ ਔਰ ਸਿੱਧਾ ਇਲਜ਼ਾਮ ਕੇਂਦਰ ਸਰਕਾਰ ਤੇ ਲੱਗਿਆ ਕਿ ਵਿਤਕਰੇ ਦੇ ਤਹਿਤ ਹੀ ਪੰਜਾਬ ਦੀ ਝਾਕੀ ਜਿਹੜੀ ਹੈ ਉਹ ਸ਼ਾਮਿਲ ਨਹੀਂ ਹੋ ਰਹੀ ਛੱਬੀ ਜਨਵਰੀ ਦੀ ਪਰੇਡ ਦੇ ਵਿੱਚ। ਤਾਂ ਜਿਸ ਤੋਂ ਬਾਅਦ ਪੱਖ ਸਾਹਮਣੇ ਆਉਂਦਾ ਹੈ, ਬੀਜੇਪੀ ਦੇ ਸੁਨੀਲ ਜਾਖੜ ਪੰਜਾਬ ਪ੍ਰਧਾਨ ਸਵਾਲ ਚੁੱਕਦੇ ਨੇ ਔਰ ਉਹਨਾਂ ਦੇ ਵੱਲੋਂ ਕਈ ਇਲਜ਼ਾਮ ਲਗਾਏ ਜਾਂਦੇ ਨੇ, ਫੋਟੋਆਂ ਨੂੰ ਲੈ ਕੇ ਇਲਜ਼ਾਮ ਲਗਾਇਆ ਜਾਂਦਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਇੰਪਰੂਵਮੈਂਟ ਕਰਨੀ ਹੋਏਗੀ ਝਾਕੀਆਂ ਦੇ ਵਿੱਚ। ਤਾਂ ਇਹ ਸਾਰਾ ਜ਼ਿਕਰ ਹੋਇਆ ਹੈ ਔਰ ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਇਹ ਜ਼ੋਰ ਦੇ ਕੇ ਕਿਹਾ ਕਿ ਅਜਿਹਾ ਕੁਝ ਨਹੀਂ ਹੈ, ਕਿਸੇ ਕਿਸਮ ਦੀਆਂ ਕੋਈ ਫੋਟੋਆਂ ਨਹੀਂ ਲਾਈਆਂ ਗਈਆਂ ਔਰ ਨਾਲ ਹੀ ਇਹ ਵੀ ਕਿਹਾ ਗਿਆ ਕਿ ਸਾਡੇ ਜਿਹੜੇ ਸ਼ਹੀਦ ਨੇ ਉਹਨਾਂ ਦਾ ਸਨਮਾਨ ਨਹੀਂ ਕੀਤਾ ਗਿਆ। ਪਰ ਹੁਣ ਇਹ ਸਾਫ਼ ਤੌਰ ਤੇ ਕਿਹਾ ਗਿਆ ਹੈ, ਜਦੋਂ ਸੈਂਟਰ ਦੀ ਇੱਕ ਚਿੱਠੀ ਆਉਂਦੀ ਹੈ, ਜਿਸ ਤੋਂ ਬਾਅਦ ਜਾਂ ਕਹਿ ਲਈਏ ਕਿ ਇੱਕ ਸਟੇਟਮੈਂਟ ਆਉਂਦੀ ਹੈ। ਪੰਕਜ ਕਪਾਹੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਪੰਕਜ, ਇਹ ਸੀਐਮ ਨੇ ਟਵੀਟ ਕੀਤਾ ਹੈ ਔਰ ਸਾਫ਼ ਤੌਰ ਤੇ ਕਿਹਾ ਗਿਆ ਕਿ ਭਾਰਤ ਪਰਵ ਦੇ ਵਿੱਚ ਵੀ ਅਸੀਂ ਕਹਿ ਸਕਦੇ ਹਾਂ, ਉਹਨਾਂ ਨੇ ਕਿਹਾ ਕਿ ਸ਼ਾਮਿਲ ਨਹੀਂ ਕਰਾਂਗੇ ਝਾਕੀ।
ਨਿਸ਼ਚਿਤ ਤੌਰ ਤੇ ਪਹਿਲਾਂ ਦਰਸ਼ਕਾਂ ਨੂੰ ਇਹ ਦੱਸ ਦਈਏ ਕਿ ਭਾਰਤ ਪਰਵ ਹੁੰਦਾ ਕੀ ਹੈ। ਭਾਰਤ ਪਰਵ ਜਿੰਨੀਆਂ ਵੀ ਜਿਹੜੀਆਂ ਝਾਕੀਆਂ ਛੱਬੀ ਜਨਵਰੀ ਛੱਬੀ ਜਨਵਰੀ ਦੇ ਮੌਕੇ ਦੇ ਉੱਤੇ ਜਿਹੜੀਆਂ ਨੇ ਉਹ ਕੱਢੀਆਂ ਜਾਂਦੀਆਂ, ਦਿਖਾਈਆਂ ਜਾਂਦੀਆਂ, ਪੂਰਾ ਦੇਸ਼ ਉਹਨਾਂ ਨੂੰ ਦੇਖਦਾ ਵਾ, ਤਾਂ ਉਹ ਝਾਕੀਆਂ ਸਿੱਧੇ ਤੌਰ ਤੇ ਲਾਲ ਕਿਲੇ ਪਹੁੰਚਦੀਆਂ ਨੇ ਔਰ ਪਿਛਲੇ ਪੰਜ ਸਾਲ ਤੋਂ ਜਿੰਨੀਆਂ ਵੀ ਇਹ ਝਾਕੀਆਂ ਨੇ, ਇਹ ਲਾਲ ਕਿਲੇ ਅਗਲੇ ਪੰਜ ਦਿਨਾਂ ਲਈ ਲੋਕਾਂ ਦੇ ਸਾਹਮਣੇ ਡਿਸਪਲੇ ਕੀਤੇ ਜਾਂਦੀਆਂ ਨੇ, ਲੋਕਾਂ ਨੂੰ ਉਹ ਦਿਖਾਈਆਂ ਜਾਂਦੀਆਂ ਨੇ। ਤਾਂ ਹੁਣ ਜਦੋਂ ਡਿਫੈਂਸ ਮਿਨਿਸਟਰੀ ਦੀ ਇਹ ਸਟੇਟਮੈਂਟ ਆਈ, ਜਦੋਂ ਡਿਫੈਂਸ ਮਿਨਿਸਟਰੀ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜਿਹੜੀ ਪੰਜਾਬ ਦੀ ਝਾਕੀ ਹੈ ਉਸ ਨੂੰ ਇਸ ਕਰਕੇ ਰਿਜੈਕਟ ਕੀਤਾ ਗਿਆ ਹੈ ਕਿ ਇਹ ਜੋ ਥੀਮ ਸੀਗੀ ਛੱਬੀ ਜਨਵਰੀ ਦੀ, ਉਸ ਮੁਤਾਬਕ ਜਿਹੜਾ ਵਾ ਉਹ ਝਾਕੀ ਨਹੀਂ ਸੀਗੀ। ਤਾਂ ਹੁਣ ਉਸ ਤੋਂ ਬਾਅਦ ਇੱਕ ਹੋਰ ਚਿੱਠੀ ਪੰਜਾਬ ਸਰਕਾਰ ਦੇ ਕੋਲ ਪਹੁੰਚਦੀ ਹੈ, ਜਿਸ ਦੇ ਵਿੱਚ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਜਿਹੜੀਆਂ ਜਿਹੜੀਆਂ ਝਾਕੀਆਂ ਛੱਬੀ ਜਨਵਰੀ ਤੇ ਨਹੀਂ ਦਿਖਾਈਆਂ ਜਾਣਗੀਆਂ ਜਾਂ ਨਹੀਂ ਪੇਸ਼ ਹੋਣਗੀਆਂ ਜਾਂ ਰਿਜੈਕਟ ਹੋ ਗਈਆਂ ਨੇ, ਉਹਨਾਂ ਨੂੰ ਭਾਰਤ ਪਰਵ ਦੇ ਵਿੱਚ ਪਰਵ ਦੇ ਵਿੱਚ ਸ਼ਾਮਲ ਕੀਤਾ ਜਾਏਗਾ, ਯਾਨੀ ਕਿ ਲਾਲ ਕਿਲੇ ਤੇ ਇਹ ਝਾਕੀਆਂ ਆਮ ਲੋਕ ਦੇਖ ਸਕਣਗੇ, ਚਾਹੇ ਹੋਰ ਸੂਬੇ ਦੀਆਂ ਵੀ ਝਾਕੀਆਂ ਨੇ।
ਹੂੰ ਹੂੰ ਠੀਕ ਹੈ
ਲੇਕਿਨ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਸ ਤੇ ਕਰੜਾ ਇਤਰਾਜ਼ ਜ਼ਾਹਰ ਕੀਤਾ ਗਿਆ।
ਜੀ
ਉਹਨਾਂ ਨੇ ਸਾਫ਼ ਤੌਰ ਤੇ ਇਹ ਕਹਿ ਦਿੱਤਾ ਹੈ ਕਿ ਜਿਹੜੇ ਜਿਹੜੀਆਂ ਥੀਮ ਅਸੀਂ ਦੱਸੀਆਂ ਸੀ, ਜਿਸ ਦੇ ਵਿੱਚ ਜਿਹੜੀਆਂ ਮੁਲਕ ਦੇ ਲਈ ਕੁਰਬਾਨੀਆਂ ਦੇਣ ਵਾਲੇ ਭਗਤ ਸਿੰਘ, ਰਾਜਗੁਰੂ, ਕਰਤਾਰ ਸਿੰਘ ਸਰਾਭਾ, ਇਹ ਸਾਰੇ ਜਿਹੜੇ ਨੇ ਉਹ ਦਿਖਾਏ ਗਏ ਸੀਗੇ ਉਸ ਝਾਕੀ ਦੇ ਵਿੱਚ, ਅਗਰ ਇਹਨਾਂ ਨੂੰ ਸ਼ਾਮਲ ਨਹੀਂ ਕੀਤਾ ਗਿਆ ਛੱਬੀ ਜਨਵਰੀ ਦੀ ਪਰੇਡ ਦੇ ਮੌਕੇ ਤੇ, ਜਾਂ ਮਹਾਰਾਜਾ ਰਣਜੀਤ ਸਿੰਘ ਦੀਆਂ ਕੁਰਬਾਨੀਆਂ ਨੂੰ ਸ਼ਾਮਲ ਨਹੀਂ ਕੀਤਾ ਗਿਆ, ਜਾਂ ਮਾਈ ਭਾਗੋ ਦੀ ਜਿਹੜੀ ਥੀਮ ਸੀਗੀ, ਜਾਂ ਪੰਜਾਬ ਦਾ ਜਿਹੜਾ ਵਿਰਸਾ ਹੈ ਉਹ ਜਿਹੜੀ ਥੀਮ ਨੂੰ ਅਗਰ ਸ਼ਾਮਲ ਨਹੀਂ ਕੀਤਾ ਗਿਆ, ਕਿਉਂਕਿ ਤਿੰਨ ਥੀਮ ਜਿਹੜੇ ਨੇ ਉਹ ਪੰਜਾਬ ਸਰਕਾਰ ਵੱਲੋਂ ਭੇਜੀਆਂ ਗਈਆਂ ਸੀ, ਤਾਂ ਫਿਰ ਅਸੀਂ ਭਾਰਤ ਪਰਵ ਦੇ ਵਿੱਚ ਇਹਨਾਂ ਝਾਕੀ ਨੂੰ ਨਹੀਂ ਲੈ ਕੇ ਜਾਵਾਂਗੇ।
ਜੀ ਜੀ ਹੂੰ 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 ਠੀਕ ਹੈ, ਹੂੰ
ਅਸੀਂ ਸਾਫ਼ ਤੌਰ ਤੇ ਮਨਾ ਕਰ ਦਿੱਤਾ ਔਰ ਨਾਲ ਹੀ ਨਾਲ ਨਿਸ਼ਾਨਾ ਵੀ ਬੀਜੇਪੀ ਦੇ ਉੱਤੇ ਸਾਧਿਆ ਕਿ ਸਾਨੂੰ ਭਾਜਪਾ ਦੀ ਐਨਓਸੀ ਦੀ ਲੋੜ ਨਹੀਂ ਹੈ, ਇਹ ਜਿਹੜੇ ਕੁਰਬਾਨੀ ਕਰਨ ਵਾਲੇ ਨੇ ਇਹ ਦੇਸ਼ ਦੇ ਹੀਰੋ ਨੇ।
ਠੀਕ ਹੈ ਪੰਕਜ, ਹੂੰ
ਇਸ ਗੱਲ ਦਾ ਜ਼ਿਕਰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੀਤਾ ਗਿਆ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪੰਕਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ahbab grewal ਸਾਡੇ ਨਾਲ ਜੁੜ ਚੁੱਕੇ ਨੇ, ਆਮ ਆਦਮੀ ਪਾਰਟੀ ਦੇ ਬੁਲਾਰੇ ਨੇ। ਗਰੇਵਾਲ ਸਾਹਿਬ, cm bhagwant mann ਨੇ ਟਵੀਟ ਕੀਤਾ ਹੈ ਔਰ ਉਹਨਾਂ ਨੇ ਅਖੀਰ 'ਚ ਲਿਖਿਆ ਹੈ ਕਿ ਭਾਰਤ ਕਿ ਪੰਜਾਬ ਨੂੰ ਭਾਜਪਾ ਦੀ ਐਨਓਸੀ ਦੀ ਲੋੜ ਨਹੀਂ ਹੈ ਔਰ ਭਾਰਤ ਪਰਵ ਦੇ ਵਿੱਚ ਵੀ ਝਾਂਕੀਆਂ ਨਹੀਂ ਭੇਜੀਆਂ ਜਾਣਗੀਆਂ। ਕੀ ਸਮਝਿਆ ਜਾਵੇ ਇਸ ਫੈਸਲੇ ਨੂੰ?
ਮੈਮ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਕਿ ਇੱਕ ਵਿਚਾਰਧਾਰਕ ਲੜਾਈ ਹੈ, ਲੜਾਈ ਵਿਚਾਰਧਾਰਾ ਦੀ ਹੈ ਕਿ ਦੇਸ਼ 'ਚ ਕਿਹੋ ਜਿਹੀ ਸੋਚ ਅੱਗੇ ਵਧੇਗੀ। ਤੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਸਾਰੇ ਦੇਸ਼ ਦੇ ਸ਼ਹੀਦ ਸੀ, ਮਾਈ ਭਾਗੋ ਸਾਰੇ ਦੇਸ਼ ਦੀਆਂ ਔਰਤਾਂ ਲਈ ਇੱਕ ਆਦਰਸ਼ ਨੇ। ਸੋ ਅਸੀਂ ਸਿਰਫ ਇਹ ਕਹਿ ਰਹੇ ਹਾਂ ਕਿ ਜੋ ਤੁਸੀਂ ਜੋ ਤੁਸੀਂ ਸੋਚ ਪੈਡਲ ਕਰ ਰਹੇ ਹੋ, ਜੋ ਤੁਸੀਂ ਦੇਸ਼ 'ਚ ਇੱਕ ਮੈਸੇਜ ਦੇ ਰਹੇ ਹੋ, ਅਸੀਂ ਔਨ ਰਿਕਾਰਡ ਉਸ ਮੈਸੇਜ ਦੇ ਵਿਰੋਧ ਵਿਰੋਧ 'ਚ ਹਾਂ, ਪਹਿਲੀ ਗੱਲ।
ਹੂੰ
ਦੂਜੀ ਗੱਲ, ਤੁਸੀਂ ਉਸ ਸੋਚ ਨੂੰ ਸਟਾਈਫਲ ਕਰਨ ਦੀ ਕੋਸ਼ਿਸ਼ ਕਰ ਸਕਦੇ ਹੋ, ਤੁਸੀਂ ਛੱਬੀ ਜਨਵਰੀ ਤੇ ਕਰ ਸਕਦੇ ਹੋ। ਕਹਿੰਦੇ ਜੀ ਅਸੀਂ ਜੀ ਅੱਠ ਸਾਲਾਂ ਛੇ ਵਾਰੀ ਗਏ, ਸਾਨੂੰ ਤਾਂ ਪਤਾ ਹੀ ਹੈ ਤੁਹਾਡੀ ਮਿਲੀ ਭੁਗਤ ਸੀ। ਤੁਸੀਂ ਪੰਜਾਬ ਨੂੰ ਦੇਣਾ ਤਾਂ ਕੁਝ ਨਹੀਂ ਸੀ, ਉਹ ਤੁਸੀਂ ਚਾਹੇ ਸਿੰਬੋਲਿਕ ਰੈਪਰੈਜ਼ੈਂਟੇਸ਼ਨ ਦੇ ਦਿੰਦੇ ਸੀ, ਚਾਹੇ ਮਹਾਰਾਜ ਸਾਹਿਬ ਵੇਲੇ ਜਾਂ ਅਕਾਲੀ ਭਾਜਪਾ ਸਰਕਾਰ ਵੇਲੇ। ਸੋ ਮਹਾਰਾਸ਼ਟਰ 'ਚ ਉਹੀ ਮਾਪਦੰਡ ਸਹੀ ਹੁੰਦੇ ਆ, ਗੁਜਰਾਤ 'ਚ ਉਹੀ ਮਾਪਦੰਡ ਖਰੇ ਉਤਰਦੇ ਆ, ਪੰਜਾਬ ਲਈ ਉਹ ਮਾਪਦੰਡ ਖਰੇ ਨਹੀਂ ਉਤਰਦੇ ਆ।
ਹੂੰ
ਪੰਜਾਬ ਅਪ ਟੂ the mark ਨਹੀਂ ਇਹਨਾਂ ਨੂੰ ਲੱਗਦਾ।
ਐਂਡ ਉਹ ਪੰਜਾਬ ਤਾਂ ਫਿਰ ਵੀ ਅਪ the margin ਲੱਗਦਾ ਜਦੋਂ ਪੰਜਾਬ ਦੇ ਪੈਸੇ ਵੀ ਰੋਕ ਲੈਂਦੇ, ਜਦੋਂ ਪੰਜਾਬ ਦੇ ਆਰਡੀਐਫ ਫੰਡ ਵੀ ਰੋਕ ਲੈਂਦੇ। ਸੋ ਸਾਨੂੰ ਪਤਾ ਹੈ ਕਿ ਇਹ ਵਿਤਕਰਾ ਕਰਦੇ, ਸਾਨੂੰ ਪਤਾ ਹੈ, ਪਰ ਅਸੀਂ ਵੀ even more than before determined ਆ ਹੁਣ ਕਿ ਅਸੀਂ ਇਸ ਸੋਚ ਨੂੰ ਦੇਸ਼ ਵਿੱਚ ਪ੍ਰੋਪਗੇਟ ਕਰਾਂਗੇ।
ਹੂੰ
ਸਾਡਾ ਦੇਸ਼ ਇੱਕ ਗੁਲਦਸਤਾ ਹੈ। ਸੰਵਿਧਾਨ ਤੇ ਫੈਡਰਲਿਜ਼ਮ ਤੇ ਸੈਕੂਲਰਿਜ਼ਮ ਸਾਡੇ ਦੇਸ਼ ਦੀ ਤਿੰਨ ਸਭ ਤੋਂ ਵੱਡੀਆਂ ਪਛਾਣਾਂ ਨੇ। ਸਾਡੇ ਸ਼ਹੀਦਾਂ ਨੇ ਸ਼ਹਾਦਤਾਂ ਹੀ ਇਸ ਲਈ ਦਿੱਤੀਆਂ ਸੀਗੀਆਂ ਕਿ ਸਾਡਾ ਦੇਸ਼ ਅੱਜ ਇਸ ਰੂਪ ਚ ਆ ਸਕੇ।
ਜੀ
ਸੋ ਅਸੀਂ ਉਸ ਆਈਡੀਆ ਨੂੰ ਪ੍ਰੋਪਗੇਟ ਕਰਾਂਗੇ। ਅਸੀਂ ਇਹਨਾਂ ਤੋਂ ਹੁਣ ਸਰਟੀਫਿਕੇਟ ਲੈਣਾ ਤਾਂ ਛੱਡੋ, ਅਸੀਂ ਐਕਸੈਪਟ ਵੀ ਨਹੀਂ ਕਰਦੇ ਇਹਨਾਂ ਦੀ ਅਥਾਰਟੀ।
ਹੂੰ ਠੀਕ ਹੈ, ਠੀਕ ਹੈ ਗਰੇਵਾਲ ਸਾਹਿਬ, ਸ਼ੁਕਰੀਆ, ਧੰਨਵਾਦ ਹੈ ਗੱਲਬਾਤ ਕਰਨ ਲਈ। ਤਾਂ ਇਹ ਇਹ ਰਿਐਕਸ਼ਨ ਹੈ ਆਮ ਆਦਮੀ ਪਾਰਟੀ ਦਾ। ਉਹਨਾਂ ਦਾ ਕਹਿਣਾ ਹੈ ਕਿ ਇਹ ਜਾਣਬੁੱਝ ਕੇ ਅਜਿਹਾ ਕੀਤਾ ਜਾ ਰਿਹਾ ਹੈ, ਰਿਜੈਕਟ ਕੀਤੀਆਂ ਗਈਆਂ ਪੰਜਾਬ ਦੀਆਂ ਝਾਕੀਆਂ ਔਰ ਫਿਰ ਉਹਨਾਂ ਨੂੰ ਉੱਥੇ ਜਾ ਕੇ ਦਿਖਾਇਆ ਜਾਏਗਾ, ਦਰਸਾਇਆ ਜਾਏਗਾ ਔਰ ਰਿਜੈਕਟਡ ਕੈਟਾਗਰੀ ਦੇ ਵਿੱਚ ਆ ਗਈਆਂ ਨੇ। ਇਹ cm bhagwant mann ਦਾ ਕਹਿਣਾ ਹੈ। ਤਾਂ ਅਸੀਂ ਰਿਜੈਕਟਡ ਕੈਟਾਗਰੀ ਦੇ ਵਿੱਚ ਝਾਕੀਆਂ ਪੰਜਾਬ ਦੀਆਂ ਨਹੀਂ ਭੇਜਾਂਗੇ। ਔਰ ਉਧਰ ਗਣਰਾਜ ਦਿਹਾੜੇ ਦੀ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਸ਼ਾਮਲ ਨਾ ਕੀਤੇ ਜਾਣ ਤੇ ਰੱਖਿਆ ਮੰਤਰਾਲੇ ਦਾ ਦੱਸਦੇ ਕਿ ਜਵਾਬ ਆਇਆ ਹੈ। ਪਹਿਲੇ ਤਿੰਨ ਰਾਊਂਡ ਤੱਕ ਝਾਕੀ ਨੂੰ ਪਾਸ ਕੀਤਾ ਗਿਆ ਸੀ, ਉਹਨਾਂ ਨੇ ਇਹ ਦੱਸਿਆ ਹੈ, ਕਿਹਾ ਹੈ, ਪਰ ਥੀਮ ਦੀ ਵਜ੍ਹਾ ਦੇ ਕਰਕੇ ਅਗਲੇ ਰਾਊਂਡ ਦੇ ਵਿੱਚ ਮਨਜ਼ੂਰੀ ਨਹੀਂ ਮਿਲੀ ਹੈ। ਮਾਹਰਾਂ ਦੀ ਕਮੇਟੀ ਜਿਹੜੀ ਹੈ ਉਹ ਝਾਕੀ ਦੀ ਚੋਣ ਕਰਦੀ ਹੈ। ਉਹਨਾਂ ਨੇ ਕਿਹਾ ਝਾਕੀ ਸਿਲੈਕਟ ਨਾ ਹੋਣ ਤੇ ਬੇਬੁਨਿਆਦ ਆਲੋਚਨਾ ਕੀਤੀ ਜਾ ਰਹੀ ਹੈ। ਸਾਰੇ ਸੂਬਿਆਂ ਅਤੇ ਯੂਟੀਜ਼ ਨੂੰ ਬਰਾਬਰ ਮੌਕੇ ਦਿੱਤੇ ਜਾਂਦੇ ਨੇ। ਅੱਠ ਸਾਲਾਂ ਦੇ ਵਿੱਚ ਛੇ ਵਾਰ ਪੰਜਾਬ ਦੀ ਝਾਕੀ ਸ਼ਾਮਲ ਕੀਤੀ ਗਈ ਹੈ। ਗਣਰਾਜ ਦਿਵਸ ਪਰੇਡ ਦੇ ਲਈ ਝਾਕੀ ਦੀ ਚੋਣ ਕਰਨ ਦੀ ਇੱਕ ਸਥਾਪਿਤ ਪ੍ਰਣਾਲੀ ਹੈ। ਉਹਨਾਂ ਨੇ ਕਿਹਾ ਝਾਕੀ ਦੀ ਚੋਣ ਦੇ ਲਈ ਮਾਹਰਾਂ ਦੀ ਕਮੇਟੀ ਲਈ ਮੀਟਿੰਗਾਂ ਕਰਦੀ ਹੈ, ਤਾਂ ਥੀਮ, ਕਨਸੈਪਟ, ਡਿਜ਼ਾਈਨ ਔਰ ਵਿਜ਼ੂਅਲ ਪ੍ਰਭਾਵ ਜਾਂਚਿਆ ਜਾਂਦਾ ਹੈ।
ਐਰਕੀ ਵਾਰ ਦਾ ਜਿਹੜਾ ਥੀਮ ਸੀ, ਉਸ ਥੀਮ ਤੋਂ ਹਟ ਕੇ ਪੰਜਾਬ ਨੇ ਝਾਕੀ ਭੇਜੀ। ਪਰ ਇਹ ਇੱਕ ਆਮ ਗੱਲ ਹੈ, ਪਿਛਲੇ ਦਸਾਂ ਸਾਲਾਂ 'ਚ ਲਗਭਗ ਸੱਤ ਵਾਰੀ ਪੰਜਾਬ ਦੀ ਝਾਕੀ ਛੱਬੀ ਜਨਵਰੀ ਸ਼ਾਮਲ ਹੋਈ ਹੈ, ਲੇਕਿਨ ਉਹਦੇ ਤੇ ਜਿਹੜੇ ਰਾਜਨੀਤਿਕ ਰੋਟੀਆਂ ਸੇਕਣ ਦਾ ਕੰਮ ਕੀਤਾ ਉਹ ਬਹੁਤ ਹੀ ਗਲਤ ਹੈ। ਔਰ ਰਕਸ਼ਾ ਮੰਤਰਾਲੇ ਦੀ ਕਮੇਟੀ ਇੱਕ ਪਾਰਦਰਸ਼ੀ ਕਮੇਟੀ ਹੈ, ਉਹ ਪਾਰਦਰਸ਼ੀ ਕਮੇਟੀ ਹੀ ਇਹਦੇ ਸਾਰੇ ਫੈਸਲੇ ਕਰਦੀ ਹੈ। ਲੇਕਿਨ ਕੁਝ ਲੋਕ ਇਸ ਗੱਲ ਦੀ ਇੰਤਜ਼ਾਰ ਕਰਦੇ ਨੇ ਕਿ ਕਿਸ ਤਰ੍ਹਾਂ ਰਾਜਨੀਤਿਕ ਰੋਟੀਆਂ ਸੇਕੀਆਂ ਜਾਣ ਔਰ ਕਿਸ ਤਰ੍ਹਾਂ ਦ્વેਸ਼ ਪੈਦਾ ਕੀਤਾ ਜਾਏ, ਭਰਮ ਪੈਦਾ ਕੀਤਾ ਜਾਏ। ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗਾ, ਉਹ ਐਡੇ ਵੱਡੇ ਅਹੁਦੇ ਤੇ ਬੈਠੇ ਨੇ, ਉਹ ਪੰਜਾਬ ਨੂੰ ਲੀਡ ਕਰ ਰਹੇ ਨੇ, ਉਹਨਾਂ ਦੇ ਮੂੰਹ ਚੋਂ ਇਹੋ ਜਿਹੀ ਜਿਹੜੀ ਕੇਂਦਰ ਸਰਕਾਰ ਬਾਰੇ ਭਾਸ਼ਾ ਹੈ, ਉਹ ਪਹਿਲੇ ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਜਨਗਣ ਮਨ ਤੋਂ ਕੱਢ ਦਿਓ, ਹੁਣ ਛੱਬੀ ਜਨਵਰੀ ਦੀ ਪਰੇਡ ਦੇ ਉੱਤੇ ਇਹ ਜਿਹੜੀ ਅਰਾਜਕ ਸੋਚ ਉਹਨਾਂ ਨੇ ਕੇਜਰੀਵਾਲ ਸਾਹਿਬ ਕੋਲ ਲੈ ਕੇ ਪੰਜਾਬ 'ਚ ਸ਼ੁਰੂਆਤ ਕੀਤੀ ਹੈ, ਇਹ ਬਿਲਕੁਲ ਗਲਤ ਹੈ।
ਪੰਜਾਬ ਦੀ ਝਾਕੀ ਦੇ ਮਸਲੇ ਤੇ ਡਿਫੈਂਸ ਮਿਨਿਸਟਰੀ ਨੇ, ਭਾਰਤ ਸਰਕਾਰ ਨੇ ਪੱਤਰ ਭੇਜਿਆ ਕਿ ਇਹ ਇੱਕ ਕਮੇਟੀ ਬਣੀ ਹੋਈ ਹੈ ਇਹਦੀ, ਉਹ ਕਮੇਟੀ ਡਿਸਾਈਡ ਕਰਦੀ ਹੈ, ਉਸ ਦੇ ਮਾਪਦੰਡਾਂ ਤੇ ਖਰੇ ਉਤਰਨਾ ਹੁੰਦਾ। ਉਹਨਾਂ ਨੇ ਜੋ ਇਹਨਾਂ ਨੂੰ ਝਾਕੀ ਵਾਸਤੇ ਕਿਹਾ ਸੀ, ਤਿੰਨ ਸਟੇਜਸ ਪਾਰ ਕਰ ਗਈ ਸੀ ਝਾਕੀ, ਚੌਥੀ ਸਟੇਜ ਤੇ ਜੋ ਤਰਮੀਮ ਉਹਦੇ 'ਚ ਕਰਨ ਦੀ ਗੱਲ ਸੀ, ਉਸ ਦੇ ਲਈ ਪੰਜਾਬ ਸਰਕਾਰ ਜਿਹੜੀ ਆ, ਇਹਨੇ ਆਪਣੀ ਇਹਦੀ ਪਰਫਾਰਮੈਂਸ ਦੀ ਕਮੀ ਹੈ, ਇਹਨਾਂ ਨੇ ਧਿਆਨ ਨਹੀਂ ਦਿੱਤਾ ਹੋਣਾ, ਇਸ ਕਰਕੇ ਉਹ ਰਿਜੈਕਟ ਹੋਈ। ਤੇ ਉਹਦੇ 'ਚ ਮਾਈ ਭਾਗੋ ਦੀ ਝਾਕੀ ਜਿਹੜੀ ਪਿਛਲੇ ਸਾਲ ਮੰਗੀ ਗਈ ਸੀ ਤੇ ਉਹ ਇਸ ਸਾਲ ਭੇਜਤੀ ਇਹਨਾਂ ਨੇ ਬਣਾ ਕੇ। ਇਸ ਤਰ੍ਹਾਂ ਥੋੜ੍ਹਾ ਹੁੰਦਾ, ਹਰ ਸਾਲ ਅਲੱਗ-ਅਲੱਗ ਹੁੰਦੀਆਂ ਨੇ ਕਿ ਪਿਛਲੇ ਸਾਲ ਦੀ ਮੰਗੀ ਹੋਵੇ ਤੇ ਇਸ ਸਾਲ ਭੇਜ ਦਿਓ। ਇਸ ਲਈ ਮੈਂ ਇਹ ਸਮਝਦਾ ਕਿ ਇਹ ਆਰੋਪ ਕੇਂਦਰ ਸਰਕਾਰ ਤੇ ਲਗਾਉਂਦੇ ਆ ਔਰ ਕੰਮ ਉਸ ਕਮੇਟੀ ਦਾ ਹੈਗਾ ਔਰ ਉਸਨੇ ਕਰਨਾ, ਤੇ ਇਹ ਪਰਫਾਰਮ ਕਰਨ ਚ ਸਰਕਾਰ ਜਿਹੜੀ ਆ ਕਾਮ।